ਆਪਣੇ ਸਿਵਲ ਹਸਪੀਟਲ ਪਠਾਨਕੋਟ ਵਿਖੇ ਤਿੰਨ ਚੀਜ਼ਾਂ ਦਾ ਕੰਮ ਚੱਲ ਰਿਹਾ ਹੈਗਾ ਇਸ ਵੇਲੇ। ਇੱਕ ਜਿਹੜਾ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਹੈ, ਜਿਹਦੇ ਵਿੱਚ ਕਿ ਸੀਰੀਅਸ ਪੇਸ਼ੈਂਟ ਜਿਹਨਾਂ ਨੂੰ ਵੈਂਟੀਲੇਟਰ ਦੀ ਲੋੜ ਹੁੰਦੀ ਹੈ ਜਾਂ ਜ਼ਿਆਦਾ ਇੰਟਰਵੈਂਸ਼ਨ ਦੀ ਲੋੜ ਹੁੰਦੀ ਹੈ, ਉਹ ਪੇਸ਼ੈਂਟ ਰੱਖੇ ਜਾਣਗੇ, ਜਿਹੜੇ ਕਿ ਪਹਿਲੇ ਅਸੀਂ ਰੈਫਰ ਕਰ ਦਿੰਦੇ ਸੀਗੇ, ਹੁਣ ਉਹ ਇੱਥੇ ਹੀ ਉਹਨਾਂ ਦਾ ਇਲਾਜ ਕੀਤਾ ਜਾਏਗਾ। ਇਸ ਤੋਂ ਇਲਾਵਾ ਜਿਹੜੀ ਕਿ ਇੱਕ ਇੰਟੀਗ੍ਰੇਟਿਡ ਲੈਬ ਬਣ ਰਹੀ ਹੈਗੀ ਹੈ, ਜਿੱਥੇ ਸਾਰੇ ਪੇਸ਼ੈਂਟ ਜਿਹੜਾ ਸੀਗਾ ਪਹਿਲੇ ਇੱਧਰ ਉੱਧਰ ਘੁੰਮਦਾ ਰਹਿੰਦਾ ਸੀਗਾ, ਕੋਈ ਟੈਸਟ ਕਿਤੇ ਹੁੰਦਾ ਸੀਗਾ, ਕੋਈ ਟੈਸਟ ਕਿਤੇ ਹੁੰਦਾ ਸੀਗਾ, ਹੁਣ ਸਾਰੇ ਜਿਹੜੇ ਟੈਸਟ ਹੈਗੇ ਇੱਕ ਹੀ ਰੂਫ ਥੱਲੇ ਹੋਣਗੇ। ਇਸ ਤੋਂ ਇਲਾਵਾ ਨਵਾਂ ਅ, ਨਵਾਂ ਓਪੀਡੀ ਬਲਾਕ ਬਣ ਗਿਆ ਬਣ ਰਿਹਾ ਹੈਗਾ, ਜਿਹਦੇ ਵਿੱਚ ਪੇਸ਼ੈਂਟਸ ਨੂੰ ਇੱਕੋ ਥਾਂ ਤੇ ਸਾਰੀ ਸਾਰੀ ਸੁਵਿਧਾਵਾਂ ਜਿਹੜੀਆਂ ਹੈਗੀਆਂ ਓਪੀਡੀ ਦੀਆਂ ਮਿਲਣਗੀਆਂ।
ਸਰ, ਕਦੋਂ ਤੱਕ ਓਪਨਿੰਗ ਹੋਣ ਦੀ ਇਹਦੇ ਹੋਵੇਗੀ?
ਅ, ਇਹਦੀ ਕੰਮ ਜਿਹੜਾ ਹੈਗਾ ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈਗਾ। ਇੱਕ ਸਾਲ ਦੇ ਵਿੱਚ ਵਿੱਚ ਵੀ ਇਹਦੇ ਬਣਨ ਦੀ ਇਹਦੀ ਉਮੀਦ ਹੈਗੀ।
ਸਰ, ਮੇਰਾ ਨਾਮ ਵਰਿੰਦਰ ਸਾਗਰ ਹੈ ਜੀ। ਮੈਂ ਪਠਾਨਕੋਟ ਵਿਕਾਸ ਮੰਚ ਦਾ ਉਪ ਅਧਿਅਕਸ਼ ਹਾਂ। ਔਰ ਜਿਹੜਾ ਜੇ ਪਿੱਛੇ ਬਣ ਰਿਹਾ ਹਸਪਤਾਲ ਦੀ ਬਿਲਡਿੰਗ ਬਣ ਰਹੀ ਹੈ, ਇਹ ਬਣ ਰਹੀ ਹੈ ਕ੍ਰਿਟੀਕਲ ਪੇਸ਼ੈਂਟਾਂ ਵਾਸਤੇ। ਪਹਿਲਾਂ ਇੱਦਾਂ ਹੁੰਦਾ ਸੀ ਕਿ ਜਿੰਨੇ ਵੀ ਕ੍ਰਿਟੀਕਲ ਪੇਸ਼ੈਂਟ ਆਉਂਦੇ ਸੀ ਜਾਂ ਐਮਰਜੈਂਸੀ 'ਚ ਆਉਂਦੇ ਸੀ, ਉਹਨਾਂ ਦਾ ਅਗਰ ਟ੍ਰੀਟਮੈਂਟ ਇੱਥੇ ਨਹੀਂ ਸੀ ਹੁੰਦਾ, ਉਹਨਾਂ ਨੂੰ ਰੈਫਰ ਦੂਜੇ ਸ਼ਹਿਰਾਂ ਚੰਡੀਗੜ੍ਹ ਜਾਂ ਅੰਮ੍ਰਿਤਸਰ ਕਰ ਦਿੰਦੇ ਸੀ। ਲੇਕਿਨ ਹੁਣ ਜੋ ਇੱਥੇ ਬਿਲਡਿੰਗ ਬਣ ਰਹੀ ਆ, ਉੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ। ਜਿਹੜੇ ਸਾਡੇ ਪੇਸ਼ੈਂਟ ਜੇ ਐਂਡ ਕੇ ਤੋਂ, ਹਿਮਾਚਲ ਤੋਂ ਇੱਥੇ ਆਉਂਦੇ ਨੇ, ਉਹਨਾਂ ਨੂੰ ਹੁਣ ਬਾਹਰ ਭਟਕਣ ਦੀ ਲੋੜ ਨਹੀਂ ਪੈਗੀ। ਸਾਰਾ ਇਲਾਜ ਇੱਥੇ ਟੋਟਲੀ ਇੱਥੇ ਹੋਏਗਾ।